ਸਤਿ ਸ਼੍ਰੀ ਅਕਾਲ ਜੀ, Ritika ਦੀ ਰਸੋਈ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਪਣੇ ਘਰ ਦੇ ਬਗੀਚੇ ਵਿੱਚੋਂ ਫਲੀਆਂ ਤੋੜ ਕੇ ਉਹਨਾਂ ਦੀ ਸਬਜ਼ੀ ਬਣਾਵਾਂਗੇ। ਤੇ ਚਲੋ ਆਪਾਂ ਰੈਸਪੀ ਸਟਾਰਟ ਕਰਦੇ ਹਾਂ। ਹਾਫ kg ਇੱਥੇ ਫਲੀਆਂ ਹਨ, ਇੱਕ ਮੀਡੀਅਮ ਸਾਈਜ਼ ਦਾ ਆਲੂ ਲਿਆ, ਪਿਆਜ਼, ਟਮਾਟਰ 2 ਤੇ ਹਰੀ ਮਿਰਚ। ਸਭ ਤੋਂ ਪਹਿਲਾਂ ਕੜਾਹੀ ਵਿੱਚ ਆਪਾਂ ਤੇਲ ਐਡ ਕਰਾਂਗੇ। ਬਿਨਾਂ ਤੜਕੇ ਤੋਂ ਬਣਾ ਰਹੀ ਹਾਂ ਮੈਂ ਸਬਜ਼ੀ। ਜਦੋਂ ਤੇਲ ਸਾਡਾ ਗਰਮ ਹੋ ਜਾਵੇਗਾ ਤਾਂ ਉਹਦੇ ਵਿੱਚ ਜੀਰਾ ਤੇ ਥੋੜ੍ਹੀ ਹਿੰਗ ਐਡ ਕਰਾਂਗੇ। 10 ਸੈਕਿੰਡ ਲਈ ਜੀਰੇ ਨੂੰ ਤੇ ਹਿੰਗ ਨੂੰ ਆਪਾਂ ਇਸੇ ਤਰ੍ਹਾਂ ਹੀ ਭੁੰਨਾਂਗੇ। ਤੇ ਉਸ ਤੋਂ ਬਾਅਦ ਆਪਾਂ ਫਲੀਆਂ ਜਿਹੜੀਆਂ ਹਨ ਉਹਨਾਂ ਨੂੰ ਐਡ ਕਰਾਂਗੇ ਤੇ 2 ਮਿੰਟ ਲਈ ਫਲੀਆਂ ਨੂੰ ਹਿਲਾਉਂਦੇ ਹੋਏ ਕੁੱਕ ਕਰਾਂਗੇ ਅਸੀਂ। ਜਿਹੜੇ ਮੇਰੇ ਚੈਨਲ ਤੇ ਨਵੇਂ ਹਨ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਜਿਹੜੇ ਪੁਰਾਣੇ ਹਨ ਉਹ ਮੇਰੇ ਚੈਨਲ ਨੂੰ ਪਲੀਜ਼ ਅੱਗੇ ਸ਼ੇਅਰ ਜ਼ਰੂਰ ਕਰੋ। 2 ਮਿੰਟ ਬਾਅਦ ਅਸੀਂ ਕੱਟਿਆ ਹੋਇਆ ਆਲੂ ਜਿਹੜਾ ਹੈ ਉਹ ਐਡ ਕਰਾਂਗੇ ਸਬਜ਼ੀ ਦੇ ਵਿੱਚ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਢੱਕਣ ਲਗਾ ਕੇ ਅਸੀਂ ਸਬਜ਼ੀ ਨੂੰ 3 ਤੋਂ ਲੈ ਕੇ 5 ਮਿੰਟ ਲਈ ਕੁੱਕ ਕਰਾਂਗੇ। ਉਸ ਤੋਂ ਬਾਅਦ ਢੱਕਣ ਚੱਕ ਕੇ ਸਬਜ਼ੀ ਨੂੰ ਹਿਲਾਵਾਂਗੇ ਅਸੀਂ। ਤੇ ਕੱਟਿਆ ਹੋਇਆ ਪਿਆਜ਼ ਜਿਹੜਾ ਹੈ ਉਸ ਨੂੰ ਐਡ ਕਰ ਦੇਵਾਂਗੇ ਸਬਜ਼ੀ ਦੇ ਵਿੱਚ। ਤੇ ਪਿਆਜ਼ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਸਬਜ਼ੀ ਦੇ ਨਾਲ। 1 ਮਿੰਟ ਬਾਅਦ ਆਪਾਂ ਟਮਾਟਰ ਤੇ ਹਰੀ ਮਿਰਚ ਐਡ ਕਰਾਂਗੇ। ਇਹ ਟਮਾਟਰ ਤੇ ਹਰੀ ਮਿਰਚ ਜਿਹੜੀ ਹੈ ਇਹ ਵੀ ਸਾਡੇ ਘਰ ਦੇ ਬਗੀਚੇ ਵਿੱਚ ਤੋੜੀ ਹੋਈ ਹੈ। ਫਿਰ ਇਸ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਸੁੱਕੇ ਮਸਾਲੇ ਹਨ ਉਹ ਐਡ ਕਰਾਂਗੇ। ਨਮਕ ਸਵਾਦ ਅਨੁਸਾਰ, ਹਲਦੀ, ਦੇਗੀ ਮਿਰਚ ਤੇ ਥੋੜ੍ਹਾ ਜਿਹਾ ਕ੍ਰਸ਼ ਕੀਤਾ ਹੋਇਆ ਸੁੱਕਾ ਧਨੀਆ ਜਿਹੜਾ ਹੈ ਉਹਨੂੰ ਐਡ ਕਰਾਂਗੇ। ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਢੱਕਣ ਲਗਾ ਕੇ ਅਸੀਂ ਸਬਜ਼ੀ ਨੂੰ ਚੰਗੀ ਤਰ੍ਹਾਂ ਕੁੱਕ ਹੋਣ ਤੱਕ ਪਕਾਵਾਂਗੇ। ਵਿੱਚ ਵਿੱਚ ਅਸੀਂ ਢੱਕਣ ਚੱਕ ਕੇ ਸਬਜ਼ੀ ਨੂੰ ਹਿਲਾਉਂਦੇ ਰਵਾਂਗੇ ਤਾਂ ਜੋ ਸਾਡੀ ਸਬਜ਼ੀ ਹੈ ਥੱਲੇ ਨਾ ਲੱਗ ਜੇ। ਅਗੇਨ ਢੱਕਣ ਲਗਾਵਾਂਗੇ ਤੇ ਜਦ ਸਾਡੀ ਸਬਜ਼ੀ ਪੂਰੀ ਤਰ੍ਹਾਂ ਕੁੱਕ ਹੋ ਜਾਵੇਗੀ ਤਾਂ ਅਸੀਂ ਉੱਪਰ ਦੀ ਮੈਂਗੋ ਪਾਊਡਰ ਐਡ ਕਰਾਂਗੇ। ਇਹ ਆਪਸ਼ਨਲ ਹੈ, ਤੁਸੀਂ ਸਕਿਪ ਕਰ ਸਕਦੇ ਹੋ। ਮੈਂ ਆਪਣੀ ਹਰ ਡਰਾਈ ਸਬਜ਼ੀ ਦੇ ਵਿੱਚ ਮੈਂਗੋ ਪਾਊਡਰ ਜ਼ਰੂਰ ਐਡ ਕਰਨੀ ਆ। ਇਹਦੇ ਨਾਲ ਫਲੇਵਰ ਜਿਹੜਾ ਹੈ ਥੋੜ੍ਹਾ ਜਿਹਾ ਖੱਟਾ ਵਧੀਆ ਜਿਹਾ ਆਉਂਦਾ ਹੈ। ਥੋੜ੍ਹਾ ਗਰਮ ਮਸਾਲਾ ਐਡ ਕਰਾਂਗੇ ਤੇ ਲਾਸਟ ਦੇ ਵਿੱਚ ਉੱਪਰ ਦੀ ਅਸੀਂ ਹਰਾ ਧਨੀਆ ਜਿਹੜਾ ਹੈ ਉਹ ਐਡ ਕਰਾਂਗੇ।
ਤੇ ਇਸ ਨੂੰ ਮਿਕਸ ਕਰ ਦੇਵਾਂਗੇ ਤੇ ਸਾਡੀ ਆਲੂ ਤੇ ਫਲੀਆਂ ਦੇ ਬਿਨਾਂ ਤੜਕੇ ਵਾਲੀ ਸਬਜ਼ੀ ਜਿਹੜੀ ਹੈ ਬਣ ਕੇ ਤਿਆਰ ਹੈ। ਤੁਸੀਂ ਇਸ ਨੂੰ ਗਰਮਾ ਗਰਮ ਰੋਟੀਆਂ ਦੇ ਨਾਲ ਸਰਵ ਕਰੋ। ਤੇ ਮੇਰੇ ਚੈਨਲ ਤੇ ਆ ਕੇ ਮੇਰੀ ਰੈਸਪੀਸ ਨੂੰ ਦੇਖਣ ਲਈ thank you so much ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।